ਬੱਚਾ ਜਦ ਸਕੂਲ ਦੇ ਵਿੱਚ ਜਾਂਦਾ ਹੈ ਤਾਂ ਅਧਿਆਪਕ ਵੱਲੋਂ ਪੁੱਛਿਆ ਜਾਂਦਾ ਹੈ, ਕੰਮ ਕਰਕੇ ਆਇਆ ਕਿ ਨਹੀਂ? ਕਹਿੰਦਾ ਮੈਂ ਰੋਟੀ ਨਹੀਂ ਖਾ ਕੇ ਆਇਆ ਅੱਜ। ਅੰਮ੍ਰਿਤ ਹੈ ਛੋਟਾ ਬੱਚਾ ਤੇ ਅੱਜ ਅੰਮ੍ਰਿਤ ਦੇ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਵਿਧਾਨ ਸਭਾ ਹਲਕਾ ਗੁਰੂ ਹਰਸਹਾਏ ਦਾ ਹੀ ਪਿੰਡ ਹੈ, ਜ਼ਿਲ੍ਹਾ ਫਿਰੋਜ਼ਪੁਰ ਦਾ। ਉਸ ਪਿੰਡ ਦੇ ਵਿੱਚ ਮੌਜੂਦ ਆ। ਪਿੰਡ ਦਾ ਨਾਮ ਹੈ ਸੈਦੋ ਕੇ ਨੌਲ। ਸੈਦੋ ਕੇ ਨੌਲ ਦੇ ਵਿੱਚ ਮੌਜੂਦ ਆ ਹੈਗੇ ਆ। ਅੰਮ੍ਰਿਤ ਦੇ ਘਰ ਦੇ ਹਾਲਾਤ ਦਿਖਾ ਦਿੰਦੇ ਆ। ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਜਾਂਦਾ ਹੈ ਤਾਂ ਵੀਡੀਓ ਸੋਸ਼ਲ ਮੀਡੀਆ, ਇੰਸਟਾ, ਫੇਸਬੁੱਕ, ਹਰੇਕ ਅਕਾਊਂਟ ਤੇ ਜਾਣ ਤੋਂ ਬਾਅਦ ਅੰਮ੍ਰਿਤ ਨੂੰ ਮਿਲਣ ਵਾਲੇ, ਅੰਮ੍ਰਿਤ ਨੂੰ ਚਾਹਣ ਵਾਲੇ, ਅੰਮ੍ਰਿਤ ਦੇ ਪਰਿਵਾਰ ਦੀ ਮਦਦ ਕਰਨ ਵਾਲੇ ਲੋਕ ਘਰਾਂ ਦੇ ਵਿੱਚ ਪਹੁੰਚ ਰਹੇ ਆ। ਸਕੂਲ ਜਾਣ ਦੀ ਹੁਣ ਫਿਰ ਤਿਆਰੀ ਜਿਹੜੀ ਹੈ ਅੰਮ੍ਰਿਤ ਦੀ ਹੋ ਚੁੱਕੀ ਹੈ ਤੇ ਸਕੂਲ ਜਾਣ ਦੇ ਲਈ ਦੇਖ ਸਕਦੇ ਹੋ ਬੈਗ ਵੀ ਉਹਨੇ ਟੰਗ ਲਿਆ ਤੇ ਅਧਿਆਪਕ ਵੀ ਇੱਥੇ ਮੌਜੂਦ ਹੈਗੇ ਆ। ਪਹਿਲਾਂ ਗੱਲ ਸਿੱਧੀ ਅਧਿਆਪਕ ਹੋਰਾਂ ਨਾਲ ਕਰਾਂਗੇ। ਸਰ, ਉਹ ਕੀ ਮਾਹੌਲ ਸੀ, ਕੀ ਭਾਵੁਕ ਹੋ ਗਏ ਸੀ ਤੁਸੀਂ ਕਿ ਇੱਕ ਸ਼ਬਦ ਤੁਹਾਡੇ ਮੂੰਹ ਚ ਨਿਕਲਦਾ, ਹਾਏ ਓਏ?
ਇੱਦਾਂ ਸੀ ਕਿ ਬੱਚਾ ਕਾਪੀ ਲੈ ਕੇ ਆਇਆ ਮੇਰੇ ਕੋਲ ਅਤੇ ਮੈਂ ਕਾਪੀ ਚੈੱਕ ਕਰਨ ਲੱਗ ਗਿਆ ਅਤੇ।